ਲੱਖਾ ਉਦੋਂ ਕਿਉਂ ਨਹੀਂ ਬੋਲਿਆ?
ਅੱਜ ਜਿਹੜਾ ਡਾਈਂਗ ਇੰਡਸਟਰੀ ਨੇ ਇਕੱਠ ਦਿਖਾਇਆ ਹੈ ਆਪਣੀ ਰੋਟੀ ਰੋਜੀ ਲਈ, ਆਪਣੇ ਫਿਊਚਰ ਲਈ, ਔਰ ਅਸੀਂ ਉਹਨੂੰ ਬਚਾਉਣ ਲਈ ਅਸੀਂ ਦੋਸ਼ੀ ਨਹੀਂ ਆ ਬੁੱਢੇ ਨਾਲੇ ਨੂੰ ਗੰਦਾ ਕਰਨ ਦੇ।
ਫਿਰ ਮੈਨੂੰ ਇੱਕ ਗੱਲ ਦੱਸੋ, ਆ ਵੀ ਬੰਦ, ਉਹ ਵੀ ਬੰਦ, ਕੀ ਕੀ ਬੰਦ ਕਰੋਗੇ? ਜਿਹੜੇ ਗੱਡੀ ਦੇ ਵਿੱਚ ਲੱਖਾ ਘੁੰਮਦਾ, ਧੂਆਂ ਤਾਂ ਉਹਦਾ ਨਿਕਲਦਾ ਵਾ, ਲੱਖਾ ਬੰਦ ਕਰੂਗਾ ਗੱਡੀ 'ਚ ਘੁੰਮਣਾ? ਦੱਸੋ ਮੈਨੂੰ ਕੀ ਕੀ ਬੰਦ ਕਰੂਗਾ?
ਉਹ ਲੱਖਾ ਸਿਧਾਣਾ ਬਲੈਕਮੇਲਰ, ਕਾਲਾ ਮੋਰਚਾ ਬਲੈਕਮੇਲਰ, ਅਮਿਤੋਜ ਮਾਨ ਬਲੈਕਮੇਲਰ, ਇਹ ਲੋਕ ਇਹ ਸਾਨੂੰ ਹਮੇਸ਼ਾ ਟਾਰਗੇਟ ਕਰਦੇ ਆ ਕਿ ਤੁਸੀਂ ਬੁੱਢੇ ਨਾਲੇ ਨੂੰ ਗੰਦਾ ਕਰਦੇ ਆ।
ਜਿੱਥੇ ਅਸੀਂ ਕਹਿੰਦੇ ਪਏ ਆ ਕਿ ਜੇ ਡਾਈਂਗ ਐਸੋਸੀਏਸ਼ਨ ਵਾਲੇ ਦੀ ਗਲਤੀ ਹੈ, ਬਹਿ ਕੇ ਕਰੋ, ਤਾਂ ਹਰ ਚੀਜ਼ ਦਾ ਸੋਲੂਸ਼ਨ ਬੰਦ ਵੀ ਹੈ ਨਹੀਂਗਾ, ਫਿਰ ਚਲਾਓਗੇ ਕੀ? ਅੱਜ ਇਹ ਜਾਣੀ ਟਾਈਮ ਆ ਗਿਆ ਵਾ ਪੰਜਾਬ ਦਾ ਕਿ ਕੋਈ 1 ਰੁਪਈਆ ਵੀ ਇਨਵੈਸਟ ਕਰਨ ਨੂੰ ਤਿਆਰ ਨਹੀਂ ਹੈਗਾ।
ਅਸੀਂ ਦੱਸਣਾ ਚਾਹੁੰਦੇ ਆ ਸਾਰੀ ਪੰਜਾਬ ਨੂੰ, ਸਾਰੇ ਸਰਕਾਰ ਨੂੰ ਕਿ ਅਸੀਂ 250 ਕਰੋੜ ਰੁਪਏ ਲਾ ਕੇ ਸੀਟੀਪੀ ਪਲਾਂਟ ਲਗਾਏ ਆ ਔਰ ਅਸੀਂ 4.5 ਕਰੋੜ ਰੁਪਏ ਨਾਲ ਸਾਨੂੰ ਮਹੀਨੇ ਦਾ ਬਿੱਲ ਦਿੰਦੇ ਆ।
ਇਹ ਤਾਂ ਡਾਈਂਗ ਐਸੋਸੀਏਸ਼ਨ ਵਾਲੇ ਆ ਜਿਹੜੇ 40 ਸਾਲ ਤੋਂ 50 ਸਾਲ ਵਾਲੇ ਬੈਠੇ ਆ। ਨਹੀਂ ਤਾਂ ਮੈਨੂੰ ਦੱਸ ਦੇਵੇ ਲੱਖਾ ਸਿਧਾਣਾ ਕਿ ਬਿਨਾਂ ਫੈਕਟਰੀਆਂ ਤੋਂ, ਬਿਨਾਂ ਆਪਣੇ ਵਪਾਰੀਆਂ ਤੋਂ ਕਿਵੇਂ ਸਰਵਾਈਵ ਕਰੂਗਾ ਪੰਜਾਬ?
ਸਾਡੀ 4000 ਕਰੋੜ ਦੀ ਟਰਨਓਵਰ ਹੈ, 400 ਕਰੋੜ ਦੀ ਲੇਬਰ ਦਿੰਦੇ ਆ, 200 ਕਰੋੜ ਦੇ ਬਿਜਲੀ ਦੇ ਬਿੱਲ ਦਿੰਦੇ ਆ, 100 ਕਰੋੜ ਰੁਪਇਆ ਆਲਮੋਸਟ ਅਸੀਂ ਟੈਕਸ ਦਿੰਦੇ ਆ।
ਕੱਲੀ ਕਿਸਾਨੀ ਦੇ ਉੱਪਰ, ਕਿਸਾਨੀ ਤਾਂ ਪਹਿਲਾਂ ਹੀ ਕਰਜ਼ੇ ਥੱਲੇ ਆਈ ਪਈ ਆ, ਉਹ ਕਰਜ਼ੇ ਮਾਫੀ ਕਰਾਉਣ ਨੂੰ ਤਾਂ ਪਹਿਲਾਂ ਹੀ ਬਾਰਡਰਾਂ ਤੇ ਬੈਠੀ ਆ ਕਿਸਾਨੀ। ਕੱਲੇ ਕਿਸਾਨੀ ਦੇ ਉੱਪਰ ਪੰਜਾਬ ਬਚ ਜਾਊਗਾ? ਬਿਨਾਂ ਵਪਾਰੀਆਂ ਤੋਂ ਪੰਜਾਬ ਬਚ ਜਾਊਗਾ?
ਆ ਜਿੰਨੇ ਇੱਧਰ ਕੈਮਰਾ ਮਾਰ ਕੇ ਦੇਖੋ, ਜਿੰਨੇ ਸਾਡੇ ਵਰਕਰ ਭਰਾ ਹੈਗੇ ਆ, ਸਾਰੇ ਸਾਡੇ ਕਾਰਿਆਕਰਤਾ ਹੈਗੇ ਆ, 400 ਕਰੋੜ ਸਾਲ ਦੀ ਤਨਖਾਹ ਦਿੰਦੇ ਆ।
ਲੱਖੇ ਨੂੰ ਚਾਹੀਦਾ ਸੀ ਪਹਿਲਾਂ ਆ ਕੇ ਇਹਨਾਂ ਨਾਲ ਗੱਲਬਾਤ ਕਰਦਾ। ਲੱਖੇ ਨੂੰ ਇੱਕ ਚੀਜ਼ ਬਹੁਤ ਵਧੀਆ ਕਰਨੀ ਆਉਂਦੀ ਆ, ਉਹ ਚੀਜ਼ ਆਉਂਦੀ ਆ ਸਿਰਫ ਲੋਕਾਂ ਨੂੰ ਇੱਕ ਗੁੰਮਰਾਹ ਕਰਕੇ ਆਪਣੇ ਪਿੱਛੇ ਲਾ ਲੈਣਾ।
ਲੱਖੇ ਸਿਧਾਣੇ ਕੋਲ ਇਦਾਂ ਦਾ ਕੋਈ ਪਲੇਟਫਾਰਮ ਹੈ?
ਜਦੋਂ ਉਹਨਾਂ ਦੇ ਕੋਈ ਪਰਚਾ ਪੈਣਾ ਜਾਂ ਕਿਸੇ ਪਰਿਵਾਰ ਦਾ ਜਾਂ ਕਿਸੇ ਮਾਂ ਦਾ ਪੁੱਤ ਮਰਨਾ, ਉਹਦੇ ਕਿਸੇ ਦੇ ਘਰੇ ਅੱਜ ਤੱਕ ਮੈਨੂੰ ਦੱਸ ਦੇਵੇ ਲੱਖਾ ਕਿਹਦੇ ਘਰੇ ਗਿਆ?
ਉਹ ਤਾਂ ਲੋਕਾਂ ਨੂੰ ਬੇਰੁਜ਼ਗਾਰ ਕਰ ਰਿਹਾ ਹੈ। ਉਹਨੇ ਮੇਰੇ ਕਿਹਾ ਸੀ ਮੈਨੂੰ ਕਿ ਕਮਲ ਚੌਹਾਨ, ਮੈਂ ਜੀ ਵੀਡੀਓ ਪਾ ਕੇ ਕਿਹਾ ਸੀ ਲੀਰ ਲੱਖਿਆ, ਮੈਂ ਤੈਨੂੰ ਚੈਲੰਜ ਕਰਦਾ, ਜਿਹੜੇ ਤੇਰੇ ਵਰਗੇ ਹੰਕਾਰੀ ਦੇ ਨੱਥ ਪਾਉਣ ਨੂੰ ਲੀਰ ਨਹੀਂ ਕਹਿੰਦੇ ਮੈਨੂੰ, ਮੈਨੂੰ ਤੀਰ ਹੈ।
ਜਿਹੜੇ 750 ਮੁੰਡਾ ਦਿੱਲੀ ਸਾਡਾ ਸ਼ਹੀਦ ਹੋਇਆ, ਜਿਹਨਾਂ ਨੂੰ ਇਹ ਸ਼ਹੀਦ ਕਹਿੰਦੇ ਆ, ਜਿਹੜੇ ਮਰ ਗਏ, ਉਹਨਾਂ ਦੇ ਕਿਸੇ ਦੇ ਘਰੇ ਗਿਆ ਲੱਖਾ ਅੱਜ ਤੱਕ?
ਜੇ ਤੇਰੇ ਤੀਰ ਪਾ ਕੇ ਨੱਥ ਪਾਈ ਆ ਅਸੀਂ, ਤੇਰੇ ਹਿੰਮਤ ਨਹੀਂ ਤੂੰ ਉੱਥੇ ਆ ਜਾਵੇਂ।
ਕਿਸੇ ਦੇ ਘਰੇ ਨਹੀਂ ਗਿਆ। ਦੱਸ ਦੋ ਕੀ ਦਿੱਤਾ ਉਹਨਾਂ ਨੂੰ, ਕੀ ਮਿਲਿਆ? ਸਿਰਫ ਇੱਕ ਸ਼ਹੀਦ ਦਾ ਨਾਮ ਬਸ, ਹੋਰ ਕੀ ਮਿਲਿਆ
ਨਹੀਂ, ਹੁਣ ਤੁਹਾਡੇ ਕਹਿਣ ਦਾ ਮਤਲਬ ਕਿ ਲੱਖਾ ਸਿਧਾਣਾ ਇੱਥੇ ਆਊਗਾ ਕਿ ਨਹੀਂ ਆਊਗਾ?
ਨਾ ਤੇ ਉਹਦੀ ਹਿੰਮਤ ਹੀ ਨਹੀਂ ਆ ਜਾਵੇ।
ਦੱਸੋ ਮੈਨੂੰ। ਮੈਂ ਇਸ ਕਰਕੇ ਹੀ ਕਹਿੰਦਾ ਕਿ ਭਾਈ ਦੱਸ ਦੋ, ਜੇ ਇਹ
ਜੀ, ਨਹੀਂ, ਪੁਲਿਸ ਚੱਪੇ ਚੱਪੇ ਤੇ ਇਹ ਨਾਕਾ ਲਾ ਕੇ ਖੜੀ ਹੋਈ ਆ ਉਹਦੇ।
ਪ੍ਰਸ਼ਾਸਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਬਹੁਤ ਧੰਨਵਾਦ ਹੈ, ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਹੈ, ਪਰ ਜੇ ਸਾਨੂੰ ਕੋਈ ਚੈਲੰਜ ਕਰੂਗਾ ਤਾਂ ਡਾਈਂਗ ਇੰਡਸਟਰੀ ਨਹੀਂ ਛੱਡੂਗੀ।
ਇੰਡਸਟਰੀਆਂ ਬੰਦ ਕਰਕੇ ਪਾਣੀ ਬਚਦਾ ਵਾ, ਅਸੀਂ ਨੰਦ ਪੈਂਦੇ, ਅਸੀਂ ਬੰਦ ਕਰ ਦਿੰਦੇ ਆ। ਜੇ ਹਰੇਕ ਚੀਜ਼ ਬੰਦ ਕਰਕੇ ਫਿਰ ਤਾਂ ਕਿਸਾਨੀ ਵੀ ਬੰਦ ਕਰ ਦੋ। ਕਿਸਾਨੀ ਨਾਲ ਪਾਣੀ ਖਤਮ ਹੁੰਦਾ ਜਾ ਰਿਹਾ ਵਾ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਅਸੀਂ ਪਾਣੀ ਕਾਲਾ ਨਹੀਂ ਕੀਤਾ ਹੈ।
ਆਪਣੇ ਕੋਲ 12 ਸਾਲ, ਵੱਧ ਤੋਂ ਵੱਧ 13 ਸਾਲ ਦਾ ਪਾਣੀ ਬਚਿਆ, ਫਿਰ ਕਿਸਾਨੀ ਬੰਦ ਕਰ ਦੇਣਗੇ ਇਹ
ਬਿਲਕੁਲ।
ਤੁਹਾਡੇ ਕਹਿਣ ਦਾ ਮਤਲਬ ਕਿ ਪਾਣੀ ਤੁਸੀਂ ਨਹੀਂ ਕਾਲਾ
ਪੰਜਾਬ ਚੋਂ?
ਅਸੀਂ
ਵਪਾਰੀ ਆਪਣਾ ਵਪਾਰ ਬੰਦ
ਕੀਤਾ।
ਗੰਦਾ ਨਹੀਂ ਕਰਦੇ, ਅਸੀਂ 250 ਕਰੋੜ ਰੁਪਇਆ ਲਗਾਇਆ, ਪਾਣੀ ਸਾਫ਼ ਕਰਨ ਲਈ ਲਗਾਇਆ, ਕਿਸੇ ਇੰਡਸਟਰੀ ਦੱਸੋ ਕਿਹਨੇ ਲਗਾਇਆ?
ਕਰ ਦੇਣਗੇ, ਕਿਸਾਨੀ ਆਪਣੇ ਕਿਸਾਨ ਬੰਦ, ਕਿਸਾਨ ਆਪਣੇ ਕਿਸਾਨੀ ਬੰਦ ਕਰ ਦੇਣ। ਦੱਸ ਦੋ ਬਚ ਜੂਗਾ ਪੰਜਾਬ ਫਿਰ?
ਤੇ ਫਿਰ ਕਾਰਨ ਕੀ ਬਣਦਾ ਕਿ ਐਡਾ ਵੱਡਾ ਕਾਰਨ?
ਲੱਖੇ ਤੈਨੂੰ ਚਾਹੀਦਾ ਬਹਿ ਕੇ ਗੱਲਬਾਤ ਕਰ, ਇੱਕ ਲੋਕਾਂ ਨੂੰ ਨਾ ਭੜਕਾ, ਨਾ
ਬਹੁਤ ਡੈਰੀਆਂ ਦਾ ਕਾਰਨ ਹੈਗਾ, ਹੋਰ ਬਹੁਤ ਇੰਡਸਟਰੀ ਹੈਗੀ ਹੈ, ਡੋਮੈਸਟਿਕ ਦਾ
ਤੇ ਤੁਸੀਂ ਇਹਦੇ ਮੁੱਦੇ
ਭੜਕਾ, ਤੇਰਾ ਕੁਝ ਨਹੀਂ ਜਾਣਾ।
ਪਾਣੀ ਹੈ,
ਪਹਿਲਾਂ ਵੀ ਤੇਰਾ
ਇਹਦੇ ਮੁੱਦੇ ਚੱਕੇ ਤੁਸੀਂ ਅੱਜ ਤੱਕ?
ਬਹੁਤ ਮੁੱਦੇ ਚੱਕੇ, ਹਰ ਵਾਰ ਚੱਕੇ, ਸਾਰੀ ਸਰਕਾਰ ਨੂੰ ਪਤਾ, ਸਾਰੇ ਡਿਪਾਰਟਮੈਂਟਾਂ ਨੂੰ ਪਤਾ ਹੈ।
ਕੱਖ ਨਹੀਂ ਗਿਆ, ਤੇਰਾ ਹੁਣ ਵੀ ਕੁਝ ਨਹੀਂ ਜਾਣਾ। ਤੂੰ ਲੋਕਾਂ ਨੂੰ ਭੜਕਾ ਕੇ,
ਤੇ ਹੁਣ ਤੱਕ ਫਿਰ
ਇਹ ਤਾਂ ਸਿਰਫ ਪੈਸੇ ਭਾਲਦਾ, ਪੈਸੇ ਲੱਖਾ ਸਿਧਾਣਾ, ਅਸੀਂ ਨਹੀਂ ਦੇਣੇ।
ਮਾਵਾਂ ਦੇ ਪੁੱਤਾਂ ਨੂੰ ਮਰਵਾ ਕੇ, ਫਸਾ ਕੇ ਆਪ ਤੂੰ ਘਰੇ ਬਹਿ ਜਾਣਾ।
ਅੱਛਾ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋਰਾਂ ਵਾਸਤੇ?
ਬਸ ਅਸੀਂ ਜਿਹੜਾ ਸਾਡੇ ਨਾਲ ਕੋਈ ਟੱਕਰੇਗਾ, ਅਸੀਂ ਉਹਨੂੰ ਖੁੱਲ੍ਹ ਕੇ ਟੱਕਰਾਂਗੇ। ਸਾਡੇ ਕੋਲ ਕਾਰਿਆਕਰਤਾ, ਸਾਡੇ ਕੋਲ ਸੰਖਿਆ ਹੈ ਤੇ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਕਿਸੇ ਦਾ ਧੱਕਾ। ਸਾਡੇ ਕੋਲ ਪੰਜੀ ਨਹੀਂ ਮਿਲਣੀ ਕਿਸੇ ਨੂੰ ਵੀ।
ਦੇਖੋ, ਜਿਹੜੀ ਇਹ ਗੱਲ ਹੈ, ਇਸ ਗੱਲ ਦਾ ਜਾਂ ਤੇ ਉਹਨਾਂ ਨੂੰ ਨਹੀਂ ਪਤਾ ਜਾਂ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ। ਜਿਹੜਾ ਇਲਜ਼ਾਮ ਡਾਈਂਗ ਇੰਡਸਟਰੀ ਦੇ ਸੀਟੀਏਪੀਆਂ ਤੇ ਲਾਉਂਦੇ ਨੇ, ਮੈਂ ਚੈਲੰਜ ਨਾਲ ਇਹ ਗੱਲ ਕਹਿਣਾ, ਉਹ ਕਹਿੰਦੇ ਵੀ ਡਾਈਂਗ ਇੰਡਸਟਰੀ ਨੇ ਦਰਿਆ ਗੰਦਾ ਕੀਤਾ। ਮੈਂ 2 ਦਿਨ ਡਾਈਂਗ ਇੰਡਸਟਰੀ ਬੰਦ ਅਸੀਂ ਸ਼ਹਿਰ ਦੀ ਕਰ ਦਿੰਦੇ ਹਾਂ ਪੂਰੀ, ਇੱਕ ਵੀ ਯੂਨਿਟ ਨਹੀਂ ਚੱਲੂਗਾ। ਜੇ ਫਿਰ ਦਰਿਆ ਸਾਫ਼ ਨਾ ਹੋਇਆ, ਕੌਣ ਜ਼ਿੰਮੇਵਾਰ ਹੈ ਉਹਦਾ, ਦੱਸੋ ਮੈਨੂੰ। ਅੱਗੇ ਵੀ ਕਰ ਚੁੱਕੇ ਆ 2-3 ਵਾਰੀ, ਸੈਂਪਲਿੰਗ ਵੀ ਹੋਈ ਅੱਧੇ ਅੱਧੇ ਕਿਲੋਮੀਟਰ ਤੋਂ, ਔਰ ਜਿੱਥੇ ਆਊਟਲੈਟ ਦਾ ਪਾਣੀ ਜਾਂਦਾ ਉਹਨਾਂ ਨੂੰ ਰਿਪੋਰਟਾਂ ਦਿਖਾਉਂਦੇ ਆ, ਉੱਥੇ BOD COD ਕਿੰਨਾ ਆਉਂਦਾ। ਆਪਾਂ ਯਾਰ ਪੜ੍ਹੇ ਲਿਖੇ ਬੰਦੇ ਆ ਜਿਹੜੇ ਲੱਗੇ ਆ ਇਸ ਕੰਮਾਂ ਦੇ ਵਿੱਚ, ਆਪਾਂ ਜੇ ਦਰਿਆ ਖਰਾਬ ਹੈ, ਦਰਿਆ ਦਾ ਪਾਣੀ ਦਾ ਸੈਂਪਲ ਲਈਏ, ਇਹ 'ਚੋਂ ਦੇਖੀਏ ਨਿਕਲਦਾ ਕੀ ਹੈ, ਕਿਉਂ ਦਰਿਆ ਗੰਦਾ ਹੋਇਆ, ਕਿੰਨੇ ਕੀਤਾ, ਕਿਹੜੀ ਇੰਡਸਟਰੀ ਯੂਜ਼ ਕਿਹੜਾ ਕੈਮੀਕਲ ਕਰਦੀ ਜਿਹਦਾ ਨੁਕਸਾਨ ਹੁੰਦਾ, ਉਸ ਇੰਡਸਟਰੀ ਨੂੰ ਆਪਾਂ ਫੜੀਏ, ਉਹਦੇ ਦੁਆਲੇ ਹੋਈਏ।
ਵੀ ਤੁਸੀਂ ਡਾਇਰੈਕਟ ਡਿਸਚਾਰਜ ਜਿਹੜੇ ਬੁੱਢਾ ਨਾਲਾ ਨੇ, ਪੰਪਿੰਗ ਸਟੇਸ਼ਨ ਲੱਗੇ ਨੇ, ਕਿੰਨਾ ਕੁ ਪਾਣੀ ਡਾਇਰੈਕਟ ਆ ਰਿਹਾ ਔਰ 50 ਸਾਲ ਦਾ ਗੰਦਾ ਹੋਇਆ, ਇਹ 'ਚ ਗਾਬ 5-5 7-7 ਫੁੱਟ ਦਰਿਆ ਦੇ ਵਿੱਚ। ਇਹਨੂੰ ਪੱਕਾ ਕੀਤਾ ਜਾਵੇ, ਇਹਦੇ ਤੇ ਬਣਾ ਕੇ ਲਾਈਟਾਂ ਲਾਈਆਂ ਜਾਣ, ਇਹਦੇ ਸੜਕਾਂ ਬਣਾਈਆਂ ਜਾਣ, ਸੀਵਰ ਪਾ ਕੇ ਸੀਵਰ ਦੇ ਕਨੈਕਸ਼ਨ ਸ਼ਹਿਰ ਦੇ ਦੋਨੋਂ ਸਾਈਡਾਂ ਦੇ ਐਸਟੀਪੀਆਂ ਨਾਲ ਜੋੜੇ ਜਾਣ। ਟ੍ਰੈਫਿਕ ਦਾ ਹੀ ਅੱਧਾ ਮਸਲਾ ਹੱਲ ਹੋ ਜਾਂਦਾ, ਸੜਕਾਂ ਬਣ ਜਾਣ ਦਰਿਆ ਦੇ ਦੋਨੋਂ ਪਾਸੇ, ਲਾਈਟਿੰਗ ਲੱਗ ਜੇ ਔਰ ਬੂਟੇ ਬ੍ਰਿਕਸ਼ ਲਾ ਦੇਣ। ਅਸੀਂ ਹੈਲਪ ਕਰਨ ਨੂੰ ਤਿਆਰ ਆ ਨਾਲ ਸਰਕਾਰ ਦੇ।
ਕਾਲ ਦੇਣਾ ਸਸਤੀ ਰਾਜਨੀਤੀ ਹੈ?
ਹਾਂਜੀ।
ਇਹੋ ਜਿਹੀ ਕਾਲ ਦੇਣਾ ਸਸਤੀ ਰਾਜਨੀਤੀ ਹੈ?
ਨਹੀਂ, ਨੁਕਸਾਨ ਹੁੰਦਾ, ਕਰੋੜਾਂ ਰੁਪਏ ਦਾ ਇੰਡਸਟਰੀ ਦਾ ਨੁਕਸਾਨ ਹੋਣਾ ਅੱਜ ਜਿਹੜਾ ਬੰਦ ਕਰਾਈ ਇਹਨਾਂ ਨੇ, ਕਰੋੜਾਂ ਰੁਪਏ ਟੈਕਸ ਦਿੰਦੀ ਸਰਕਾਰ।
ਸੈਂਪਲ ਵੀ ਅਸੀਂ ਚੈੱਕ ਕਰਵਾਏ ਨੇ ਕਈ ਵਾਰ, ਔਰ ਜਿਹੜੀ ਅੱਜ 3 ਤਰੀਕ ਨੂੰ ਕਾਲ ਦਿੱਤੀ ਗਈ ਸੀ, ਕਿਹਾ ਸੀ ਕਿ ਅਸੀਂ ਇੱਧਰ ਆ ਕੇ ਸੀਵਰੇਜ ਤੋੜਾਂਗੇ, ਇਹ ਕਾਲ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਅਜੇ ਤੱਕ ਤੇ ਕੋਈ ਆਇਆ ਨਹੀਂ। ਅਸੀਂ ਕਹਿੰਦੇ ਨਾ ਹੀ ਆਣ, ਕੋਈ ਲੜਾਈ ਝਗੜਾ ਕਿਸੇ ਦਾ ਨਾ ਹੋਵੇ, ਬੈਠ ਕੇ ਅਪੀਲ ਹੀ ਕਰ ਸਕਦੇ ਹਾਂ ਅਸੀਂ।
ਤੇ ਹੁਣ ਧਰਨਾ ਕਿੰਨੀ ਦੇਰ ਤੱਕ ਜਾਰੀ ਹੈ?
ਧਰਨਾ ਤਾਂ 2 ਘੰਟੇ। ਧਰਨਾ ਨਹੀਂ ਹੈਗਾ ਸਾਡਾ, ਸਾਡੀ ਇਹ ਮੀਟਿੰਗ ਲੋਕਾਂ ਨੂੰ ਦੱਸਿਆ, ਧਰਨਾ ਨਹੀਂ ਕੋਈ ਅਸੀਂ ਉਹਨਾਂ ਦੇ ਮੁਕਾਬਲੇ 'ਚ ਲਾਇਆ। ਅਸੀਂ ਤੇ ਲੋਕਾਂ ਨੂੰ ਦੱਸਿਆ ਵੀ ਅਸੀਂ ਪਾਣੀ ਸਾਫ਼ ਕਰ ਰਹੇ ਹਾਂ ਸਾਡਾ ਕਰੋੜਾਂ ਰੁਪਇਆ ਖਰਚ ਹੁੰਦਾ, ਲੋਕਾਂ ਨੂੰ ਜਾਣੂ ਕਰਾਇਆ ਸੀ ਇਸ ਗੱਲ ਤੇ।
ਜੀ, ਸਰਕਾਰ ਨਾਲ ਤੁਸੀਂ ਇੱਦਾਂ ਦੀ ਮੀਟਿੰਗ
ਸਰਕਾਰ ਦੇ ਖਿਲਾਫ ਅਸੀਂ ਕਿਉਂ ਧਰਨਾ ਦਿਆਂਗੇ? ਸਰਕਾਰ ਨਾਲ ਲੱਗੀ, ਸਾਡੀ ਹੈਲਪ ਕਰ ਰਹੀ ਹੈ, ਡੀਸੀ ਸਾਹਿਬ ਹੈਲਪ ਕਰ ਰਹੇ ਨੇ, ਸੀਪੀ ਸਾਹਿਬ ਹੈਲਪ ਕਰਦੇ, ਸਾਰੀਆਂ ਫੋਰਸਾਂ ਲਾਈਆਂ ਉਹਨਾਂ ਨੇ ਵੀ ਇੰਡਸਟਰੀ ਜਿਹੜੀ ਇੱਕ ਰੀੜ੍ਹ ਦੀ ਹੱਡੀ ਇਹ ਪੰਜਾਬ ਦੀ ਜਿਹੜੀ ਇੰਡਸਟਰੀ ਹੈ, ਇਹਨੂੰ ਪ੍ਰਸ਼ਾਸਨ ਸਾਥ ਦੇ ਰਿਹਾ ਵਿਚਾਰਾ। ਅਸੀਂ ਕਿਉਂ ਕਿਸੇ ਨੂੰ ਗਲਤ ਕਹੀਏ? ਉਹ ਸਾਡੀ ਹੈਲਪ ਕਰ ਰਿਹਾ ਪ੍ਰਸ਼ਾਸਨ ਪੂਰੀ।
ਕੀ ਦੇਖਦੇ ਕਿਸ ਤਰ੍ਹਾਂ, ਕਿਉਂ ਕਾਲ ਦਿੱਤੀ ਗਈ ਹੈ?
ਨਹੀਂ, ਕਾਲ ਐਕਚੁਅਲ ਪਤਾ ਨਹੀਂ ਉਹਨਾਂ ਨੂੰ ਵੀ ਸੀਟੀਪੀਆਂ ਦਾ ਕਸੂਰ ਨਹੀਂ, ਇਹ ਦਰਿਆ ਜਿਹੜਾ ਸਾਰੇ ਸ਼ਹਿਰ ਦਾ ਪਾਣੀ ਇਹ 'ਚ ਜਾ ਰਿਹਾ ਯਾਰ। ਤੁਹਾਨੂੰ ਪਤਾ, ਤੁਸੀਂ ਦੇਖੇ ਨੇ ਕਿੱਦਾਂ ਪੰਪਿੰਗ ਸਟੇਸ਼ਨ ਲੱਗੇ ਨੇ, ਆਹ ਨਾਲਾ ਸਿੱਧਾ ਫੀਲਡਗੰਜ ਦੇ ਵਿੱਚੋਂ ਆ ਰਿਹਾ, ਕਿੰਨਾ ਪਾਣੀ ਜਾ ਰਿਹਾ ਉਹ 'ਚ, ਕਿੰਨੇ ਐਮਐਲਡੀ ਪਾਣੀ ਡਾਇਰੈਕਟ ਜਾ ਰਿਹਾ, ਡਾਇਰੈਕਟ ਡਿਸਚਾਰਜ ਪੰਪਿੰਗ ਸਟੇਸ਼ਨ ਲੱਗੇ, ਕਿੰਨਾ ਪਾਣੀ ਜਾ ਰਿਹਾ ਸ਼ਹਿਰ 'ਚ, ਘਰ ਘਰ ਤੇ ਯਾਰ ਇੰਡਸਟਰੀ ਲੱਗੀ ਇੱਥੇ। ਇਹ ਹੁਣ ਸਰਕਾਰਾਂ ਦਾ ਕੰਮ ਹੈ, ਸਾਡਾ ਤੇ ਹੈ ਨਹੀਂ।
ਲੱਖੇ ਸਿਧਾਣੇ ਦੇ ਨਾਲ ਨਾਲ ਕਿਸਾਨ ਜਥੇਬੰਦੀਆਂ ਨੇ ਵੀ ਸਮਰਥਨ ਦਿੱਤਾ ਹੈ।
ਉਹ ਯਾਰ, ਉਹ ਐਦਾਂ ਨਾ, ਅਸਲੀਅਤ ਨਹੀਂ ਪਤਾ ਕਿਸੇ ਨੂੰ। ਜੇ ਉਹ ਚੋਂ ਐਮਐਲਡੀ ਆ ਨਿਕਲਦੀ ਸਲੱਜ, ਪਾਣੀ ਸਾਫ਼ ਕਰਦੇ ਆ ਤਾਂ ਹੀ ਲੱਖਾਂ ਰੁਪਇਆ ਸਲੱਜ ਦਾ ਦਿੰਦੇ ਆ। ਤੁਸੀਂ ਸਾਰੀ ਟੀਮ ਪ੍ਰੈਸ ਕਾਨਫਰੰਸ ਰੱਖ ਲਓ, ਅਸੀਂ ਰੱਖਦੇ ਹਾਂ, ਜਲਦੀ ਬਣਾਉਣਾ ਮੈਂ ਪ੍ਰਪੋਜ਼ਲ, ਤੁਹਾਨੂੰ ਦਿਖਾਉਂਦੇ ਹਾਂ ਪਾਣੀ ਕਿੱਦਾਂ ਟਰੀਟ ਹੁੰਦਾ ਔਰ ਕੀ ਹੁੰਦਾ ਕਿਸੇ ਪੱਕਾ ਰੱਖ।
ਦੁਨੀਆ ਤੇ ਹੋਣੇ ਹੀ ਨਹੀਂ ਚਾਹੀਦੇ। ਇਹ ਕਿੰਨਾ ਕੁ ਲੋਕਾਂ ਨੂੰ ਬੇਵਕੂਫ ਬਣਾ ਲੈਣਗੇ? ਅਸਲੀਅਤ ਹਮੇਸ਼ਾ ਸਾਹਮਣੇ ਆਉਂਦੀ ਆ। ਤੁਸੀਂ ਸਾਰੇ ਇੰਡਸਟਰੀਸਟ ਭਰਾ ਬੈਠੇ ਹੋ ਇੱਥੇ, ਗੱਲ ਚੱਲ ਰਹੀ ਸੀ ਕਿ ਅਸੀਂ ਲੱਖਾਂ ਲੋਕਾਂ ਨੂੰ ਰੁਜ਼ਗਾਰ ਦਿੰਦੇ ਆ। ਮੈਂ ਪੁੱਛਣਾ ਚਾਹੁੰਦਾ ਅਮਿਤੋਜ ਮਾਨ ਨੂੰ ਤੇ ਲੱਖੇ ਸਿਧਾਣੇ ਨੂੰ, ਤੂੰ ਕਿੰਨੇ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਅਜੇ ਤੱਕ? ਕਿੰਨੇ ਘਰਾਂ ਦੀ ਰੋਟੀ ਚਲਾਈ? ਲੋਕਾਂ ਦੀ ਰੋਟੀ ਖੋਹੀ ਤਾਂ ਹੋ ਸਕਦੀ ਹੈ ਗੈਂਗਸਟਰ ਬਣ ਕੇ, ਲੋਕਾਂ ਨੂੰ ਬਲੈਕਮੇਲ ਕਰਕੇ, ਪਰ ਅੱਜ ਤੱਕ ਉਸਨੇ ਕਿਸੇ ਵੀ ਇੱਕ ਬੰਦੇ ਨੂੰ ਰੁਜ਼ਗਾਰ ਨਹੀਂ ਦਿੱਤਾ ਹੋਊਗਾ। ਔਰ ਸਾਨੂੰ ਇਹ ਚੈਲੰਜ ਕਰਦੇ ਆ। ਇਹ ਇਹਨਾਂ ਦੀ ਹੈਸੀਅਤ ਕੀ ਹੈ? ਅਸੀਂ ਕਿੰਨੇ ਅਸੀਂ ਕਰੋੜਾਂ ਰੁਪਏ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਟੈਕਸ ਦਿੰਦੇ ਆ, ਤੇ ਉਹ ਅੱਗੋਂ ਲੋਕਾਂ ਨੂੰ ਗੁੰਮਰਾਹ ਕਰਨ ਲਈ ਪਤਾ ਕੀ ਕਹਿੰਦੇ ਆ? ਕਹਿੰਦੇ ਲੋਕਾਂ ਨੂੰ ਮਾਰਨ ਲਈ ਟੈਕਸ ਦਿੰਦੇ ਆ। ਉਹ ਅਸੀਂ ਸਾਰਾ ਕੁਝ ਪਾਣੀ ਸਾਫ਼ ਕਰਕੇ ਬੁੱਢੇ ਨਾਲੇ 'ਚ ਪਾ ਰਹੇ ਆ, ਟੈਕਸ ਦੇ ਰਹੇ ਆ, ਜਿਹਦੇ ਨਾਲ ਸਰਕਾਰਾਂ ਚੱਲਦੀਆਂ। ਤੇਰਾ ਦੱਸ ਕੀ ਰੁਜ਼ਗਾਰ ਦਾ ਸਾਧਨ ਆ? ਤੇਰੀਆਂ ਕਾਰਾਂ ਸਵੇਰ ਤੋਂ ਸ਼ਾਮ ਤੱਕ ਕਿਤਨਾ ਭੱਜਦੀਆਂ? ਉਹਨਾਂ 'ਚ ਤੇਲ ਤੇਰਾ ਕਿਹੜਾ ਬਾਪੂ ਪਵਾਉਂਦਾ? ਦੱਸ ਆ ਕੇ ਇੱਥੇ, ਦੱਸ ਇੱਥੇ ਆ ਕੇ, ਤੁਹਾਡੀਆਂ ਦੁਕਾਨਦਾਰੀਆਂ ਕਿੱਥੋਂ ਚੱਲਦੀਆਂ? ਇੱਕ ਛੋਟਾ ਜਿਹਾ ਬਲੈਕਮੇਲਰ ਸੀਗਾ ਇਹ। ਜਦੋਂ ਇਹ ਕਿਸੇ ਨੂੰ ਬਲੈਕਮੇਲ ਕਰਦਾ, ਇਕੱਲੇ ਬੰਦੇ ਨੂੰ ਬਲੈਕਮੇਲ ਕਰਦਾ ਸੀ, ਉਹ ਡਰਦਾ ਇਹਨੂੰ ਹਜ਼ਾਰਾਂ ਰੁਪਏ, ਲੱਖਾਂ ਰੁਪਏ ਜੋ ਮੰਗਦਾ ਸੀ ਦੇ ਦਿੰਦਾ ਸੀਗਾ। ਪਰ ਅੱਜ ਇਸਨੇ ਗਲਤ ਜਗ੍ਹਾ ਤੇ ਹੱਥ ਪਾ ਲਿਆ। ਅੱਜ ਇਹਨੇ ਪੰਜਾਬ ਦੀ ਮਾਂ ਇੰਡਸਟਰੀ ਡਾਈਂਗ ਐਸੋਸੀਏਸ਼ਨ ਨੂੰ ਹੱਥ ਪਾ ਲਿਆ। ਇਹਨੂੰ ਦਿਨ ਦੇ ਵਿੱਚ ਤਾਰੇ ਦਿਖਾ ਦਿਆਂਗੇ। ਸਿਧਾਣਿਆ, ਜੇ ਤੇਰੇ 'ਚ ਹਿੰਮਤ ਆ ਤੇ ਚੈਲੰਜ ਹੈ ਤੈਨੂੰ, ਤੂੰ ਸਾਡੇ ਨਾਲ ਜਿੱਥੇ ਮਰਜ਼ੀ ਡਿਬੇਟ ਕਰ ਲੈ, ਜਿੱਥੇ ਮਰਜ਼ੀ ਸਾਨੂੰ ਬੁਲਾ ਲੈ, ਤੂੰ ਆਪਦੇ ਘਰ ਦੇ ਬਾਹਰ ਬੁਲਾ ਲੈ, ਅਸੀਂ ਤੇਰੇ ਪਿੰਡ ਆਉਣ ਨੂੰ ਤਿਆਰ ਆ, ਤੇਰੇ ਮਹੱਲੇ 'ਚ ਆਉਣ ਨੂੰ ਤਿਆਰ ਆ। ਤੈਨੂੰ ਹਰ ਗੱਲ ਦਾ ਜਵਾਬ ਦੇਵਾਂਗੇ, ਤੇਰੀ ਹਰ ਕਮੀਨਗੀ ਦਾ ਲੋਕਾਂ ਨੂੰ ਦੱਸਾਂਗੇ ਕਿੰਨਾ ਤੂੰ ਘਟੀਆ ਇਨਸਾਨ ਆ, ਕਿੰਨਾ ਤੂੰ ਲੋਕਾਂ ਨੂੰ ਬਲੈਕਮੇਲ ਕਰਦਾ। ਸਾਡੇ ਕੋਲ ਸਾਰਾ ਰਿਕਾਰਡ ਮੌਜੂਦ ਆ। ਮੇਰੀ ਤਾਂ ਸਾਰੀ ਡਾਈਂਗ ਇੰਡਸਟਰੀ ਨੂੰ ਇਹੀ ਬੇਨਤੀ ਆ, ਆਪਾਂ ਇਹਨਾਂ ਲੋਕਾਂ ਬੇਵਕੂਫਾਂ ਦੇ ਗੁੰਮਰਾਹ ਕਰਨ ਵਾਲਾ ਜਿਹੜਾ ਪ੍ਰਚਾਰ ਆ, ਉਸ ਪ੍ਰਚਾਰ ਦਾ ਮੁਕਾਬਲਾ ਕਰਨ ਲਈ ਆਪਾਂ ਵੀ ਇੱਕ ਟੀਮ ਬਣਾਈਏ। ਆਪਾਂ ਬਹੁਤ ਪ੍ਰੋਫੈਸ਼ਨਲ ਟੀਮਾਂ ਮਿਲਦੀਆਂ, ਆਪਾਂ ਹਾਇਰ ਕਰੀਏ। ਆਪਣੇ ਕੋਲ ਪੈਸਾ ਵਾ, ਆਪਣੇ ਕੋਲ ਸਭ ਕੁਝ ਆ, ਆਪਾਂ ਸਮਰੱਥਾਵਾਨ ਆ। ਆਪਾਂ ਪਿੰਡਾਂ 'ਚ ਜਾ ਕੇ ਉਹਦਾ ਕਾਊਂਟਰ ਕਰੀਏ, ਇਨਕਾਊਂਟਰ ਕਰੀਏ ਉਹਨਾਂ ਦਾ, ਔਰ ਲੋਕਾਂ ਨੂੰ ਦੱਸੀਏ ਆਪਣੀਆਂ ਵੀਡੀਓ ਵਿਖਾ ਕੇ ਕਿ ਅਸੀਂ ਸਾਫ਼ ਪਾਣੀ ਕਰਕੇ ਪਾ ਰਹੇ ਹਾਂ, ਤਾਂ ਕਿ ਲੋਕੀ ਗੁੰਮਰਾਹ ਨਾ ਹੋ ਸਕਣ। ਬਹੁਤ ਬਹੁਤ ਧੰਨਵਾਦ।
ਦੇਖੋ, ਅਸੀਂ ਤਿਆਰੀ ਨਹੀਂ ਕੀਤੀ, ਇਹ ਤਿਆਰੀ ਕਰਵਾਈ ਗਈ ਹੈ। ਲੱਖੇ ਸਿਧਾਣਾ 3-4 ਮਹੀਨਿਆਂ ਤੋਂ ਲੱਗਿਆ ਹੋਇਆ ਸੀ ਕਿ ਮੈਂ ਜਿਹੜੇ ਤਿੰਨਾਂ ਸੀਟੀਪੀਆਂ ਦੇ ਪੁਆਇੰਟ ਹੈਗੇ ਆ, ਉਹ ਬੰਦ ਕਰਨੇ ਆ।
ਜੀ।
ਵੀ ਬੰਦ ਕਰੂੰਗਾ ਮੈਂ, ਉਹਦੇ ਕੋਲ ਕੋਈ ਰਾਈਟ ਨਹੀਂ ਹੈ। ਸਾਡੇ ਕੋਲ ਪੋਲੂਸ਼ਨ ਬੋਰਡ ਦੀ ਪਰਮਿਸ਼ਨ ਹੈ, ਸੀਪੀ ਸੈਂਟਰ ਪੋਲੂਸ਼ਨ ਬੋਰਡ ਦੀ ਪਰਮਿਸ਼ਨ ਹੈ, ਸਾਡੇ ਕੋਲ ਐਨਜੀਟੀ ਦਾ ਵੀ ਸਾਡਾ ਸਟੇ ਹੈਗਾ। ਉਹ ਇੱਕ ਐਨਜੀਟੀ ਕੇਸ ਵੀ ਸਾਡੇ ਨਾਲ ਲੜ ਰਿਹਾ, ਹਾਈ ਕੋਰਟ ਵੀ ਸਾਡੇ ਨਾਲ ਕੇਸ ਲੜ ਰਿਹਾ, ਕਾਲਾ ਮੋਰਚਾ। ਅੱਜ ਸਾਨੂੰ ਉਹ ਕਹਿ ਰਿਹਾ ਵੀ ਜੇ ਮੈਂ ਖੁਦ ਆ ਕੇ ਬੰਦ ਕਰ ਦੂੰਗਾ, ਪਰ ਕਿਸੇ ਦੀ ਹਿੰਮਤ ਨਹੀਂ ਹੈ ਡਾਈਂਗ ਇੰਡਸਟਰੀ ਨੂੰ ਕੋਈ ਬੰਦ ਕਰ ਦੇਗਾ।
ਜੀ।
ਇਹ ਡਾਈਂਗ ਇੰਡਸਟਰੀ 4000 ਕਰੋੜ ਦਾ ਵਪਾਰ ਕਰਦੀ ਹੈ ਸਾਲ ਦਾ, 400 ਕਰੋੜ ਦੀ ਲੇਬਰ ਤਨਖਾਹ ਦਿੰਦੀ ਹੈ ਲੇਬਰ ਨੂੰ, 100 ਕਰੋੜ ਰੁਪਇਆ ਟੈਕਸ ਦਿੰਦੀ ਹੈ।
ਬੇਸਿਕਲੀ ਜਿਹੜੀ ਸਟੇਜ ਲਗਾਈ ਗਈ ਹੈ ਅੱਜ, ਕੀ ਉਹਦੇ ਨਾਲ ਗੱਲਬਾਤ ਕਰਨ ਵਾਸਤੇ ਜਾਂ ਵੈਸੇ ਲਗਾਈ ਗਈ ਹੈ?
ਨਹੀਂ, ਗੱਲਬਾਤ ਤਾਂ ਦੇਖੋ ਅਸੀਂ ਉਹਨਾਂ ਬਲੈਕਮੇਲਰਾਂ ਅਸੀਂ ਕੀ ਗੱਲ ਕਰਨੀ ਪਾਣੀ ਹੈ? ਜੇ ਅਸੀਂ ਪੈਸੇ ਦੇਣੇ ਹੋਣ ਤਾਂ ਗੱਲ ਕਰੀਏ, ਅਸੀਂ ਤਾਂ ਫੁੱਟੀ ਕੌਡੀ ਨਹੀਂ ਦੇਣੀ। ਅਸੀਂ ਕਾਹਦੇ ਲਈ ਗੱਲ ਕਰੀਏ ਜੀ? ਸਾਨੂੰ ਗੱਲ ਕਰਨ ਦੀ ਕੋਈ ਲੋੜ ਨਹੀਂ। ਉਹਨੂੰ ਬੁੱਢੇ ਨਾਲੇ ਦੀ ABC ਨਹੀਂ ਪਤਾ, ਉਹਨੂੰ NGT ਦੇ ਸਪੈਲਿੰਗ ਨਹੀਂ ਪਤਾ, GNT ਕਹੀ ਜਾਂਦਾ, ਕਦੇ ਕੁਛ ਕਹੀ ਜਾਂਦਾ, CTP ਦੇ ਫੁੱਲ ਫਾਰਮ ਨਹੀਂ ਪਤਾ ਉਹਨੂੰ। ਉਹ ਕਹਿੰਦੇ ਸੀ ਬੁੱਢਾ ਨਾਲਾ ਸਾਫ਼ ਕਰ ਦਾਂਗੇ। ਡਾਇੰਗ ਇੰਡਸਟਰੀ ਨੇ ਬੁੱਢੇ ਨਾਲੇ ਤੇ 300 ਕਰੋੜ ਰੁਪਇਆ ਆਪਣੀ ਜੇਬ ਚੋਂ ਲਾਇਆ, 4.5 ਕਰੋੜ ਰੁਪਇਆ ਪਰ ਮੰਥ ਇਹਨੂੰ ਚਲਾਉਣ ਦਾ ਜਿਹੜਾ ਪਲਾਂਟਾਂ ਦਾ ਖਰਚਾ, ਉਹ ਤੰਗ ਕਰ ਰਿਹਾ ਵੀ ਸਾਰੀ 200-300 ਇੰਡਸਟਰੀ ਹੈ, ਮੈਨੂੰ ਉੱਥੋਂ ਮਾਲ ਮਿਲ ਜਾਵੇ, ਤੈਨੂੰ ਉੱਥੋਂ ਕੁਛ ਨਹੀਂ ਮਿਲਣਾ।
ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਿਆ?
ਦੇਖੋ, ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਡਾ ਸਹਿਯੋਗ ਦਿੱਤਾ, ਕਿਉਂਕਿ ਅਸੀਂ ਸੱਚ ਸੀ। ਪੁਲਿਸ ਦਾ ਸੱਚ ਨਾਲ ਖੜਾ ਹੈ। ਅਸੀਂ ਆਪਣੇ ਘਰੇ ਬੈਠੇ ਹਾਂ। ਉਹਨੇ ਧਮਕੀ ਦਿੱਤੀ ਸੀ ਆਉਣ ਦੀ, ਅਸੀਂ ਨਹੀਂ ਦਿੱਤੀ ਸੀ। ਉਹਨੇ ਧਮਕੀ ਦਿੱਤੀ ਸੀ, ਅਸੀਂ ਆਪਣੇ ਬਚਾਅ ਲਈ ਬੈਠੇ ਹਾਂ।
ਸਰ, ਜਿਨ੍ਹਾਂ ਵੱਲੋਂ ਕਾਲ ਦਿੱਤੀ ਗਈ ਸੀ ਉਹਨਾਂ ਨੂੰ ਪਹਿਲੇ ਨਜ਼ਰਬੰਦ ਕੀਤਾ ਗਿਆ ਵਾ, ਹੁਣ ਅੱਗੇ ਦੀ ਰਣਨੀਤੀ ਕੀ ਰਹੇਗੀ ਜੇ ਕਾਲ ਦਿੱਤੀ ਜਾਂਦੀ ਤਾਂ?
ਦੇਖੋ, ਦੇਖੋ, ਜੇ ਕੋਈ ਅੱਗੇ ਤੋਂ ਕਾਲ ਦਊਂਗਾ ਤਾਂ ਅਸੀਂ ਤਿਆਰ ਬੈਠੇ ਹਾਂ। ਅੱਜ ਤਾਂ ਲੱਖ ਕੀਤਾ, ਫਿਰ 5 ਲੱਖ ਵੀ ਕਰ ਲਾਂਗੇ।
ਦੇਖੋ ਜੀ, ਇਹ ਕਾਲਾ ਪਾਣੀ ਜਿਹੜਾ ਮੋਰਚਾ ਵਾ, ਇਹ ਬਲੈਕਮੇਲਰ ਮੋਰਚਾ ਵਾ। ਇਹ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਕਿ ਜਿਹੜੀ ਡਾਈਂਗ ਇੰਡਸਟਰੀ ਆ ਡੈਨ ਆ, ਇਹ ਅਨਟ੍ਰੀਟਡ ਪਾਣੀ ਜਿਹੜੀ ਬੁੱਢੇ ਨਾਲੇ 'ਚ ਪਾ ਰਹੀ ਹੈ, ਜਦੋਂ ਕਿ ਅਸੀਂ 300 ਕਰੋੜ ਰੁਪਈਆ ਲਾ ਕੇ ਆਪਣੇ CTP common effluent treatment plant ਬਣਾਏ, ਜਿਸ 'ਚ ਸਾਨੂੰ 67 ਕਰੋੜ ਰੁਪਈਆ ਸਬਸਿਡੀ ਮਿਲੀ। ਬਾਕੀ ਸਾਰੇ ਅਸੀਂ ਆਪਣੇ ਤੌਰ ਤੇ ਆਪਣੇ ਕੋਲੋਂ ਪੈਸੇ ਲਾਏ ਆ। ਜੇ ਮੈਂ ਆਪਣੀ ਇਕੱਲੇ ਦੀ ਗੱਲ ਕਰਾਂ, ਤਕਰੀਬਨ 1.5 ਕਰੋੜ ਰੁਪਈਆ ਮੇਰਾ ਆਪ ਇਸ CTP 'ਚ ਇੱਕ ਇੱਕ ਇੰਡਸਟਰੀ ਦਾ ਲੱਗਿਆ ਔਰ ਸਾਨੂੰ ਪਾਣੀ ਸਾਫ਼ ਕਰਨ ਦਾ ਮੈਨੂੰ 4.5 ਲੱਖ ਰੁਪਈਆ ਮਹੀਨੇ ਦਾ ਬਿੱਲ ਆਉਂਦਾ। ਅਸੀਂ ਬਿੱਲ ਕਿਉਂ ਦੇ ਰਹੇ ਹਾਂ? ਪਾਣੀ ਸਾਫ਼ ਕਰਨ ਦਾ ਦੇ ਰਹੇ ਹਾਂ ਕਿ ਪਾਣੀ ਅਨਟ੍ਰੀਟਡ ਦਾ ਪਾਣੀ ਦੇ ਰਹੇ ਹਾਂ? ਔਰ ਸਾਡੇ ਜਦੋਂ ਇਹ ਟ੍ਰੀਟਮੈਂਟ ਪਲਾਂਟ ਚੱਲਦੇ ਆ, ਪਾਣੀ ਬਿਲਕੁਲ ਸਾਫ਼ ਹੋ ਕੇ ਬੁੱਢੇ ਨਾਲੇ 'ਚ ਜਾ ਰਿਹਾ। ਇਹਦੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਹਰ 15 ਦਿਨਾਂ ਬਾਅਦ ਸਰਪ੍ਰਾਈਜ਼ ਚੈਕਿੰਗ ਕਰਦੇ ਰਹਿੰਦੇ ਆ। ਸੈਂਟਰ ਪੋਲੂਸ਼ਨ ਬੋਰਡ ਇਹਨਾਂ ਦੀ ਸਰਪ੍ਰਾਈਜ਼ ਚੈਕਿੰਗ ਕਰਦੇ ਰਹਿੰਦੇ ਆ। ਈਵਨ ਕਿ ਰਾਜਸਥਾਨ ਤੱਕ ਦੀਆਂ ਟੀਮਾਂ ਆ ਕੇ ਸਰਪ੍ਰਾਈਜ਼ ਹੁੰਦੀਆਂ, ਆ ਕੇ ਇਹਦੀ ਚੈਕਿੰਗ ਕਰਦੇ ਰਹਿੰਦੀਆਂ। ਜੇ ਚੰਗੀ NGO, ਉਹ ਵੀ ਟੀਮਾਂ ਲੈ ਕੇ ਆਉਂਦੀਆਂ, ਉਹ ਵੀ ਸਾਡੀ ਸੈਂਪਲਿੰਗ ਕਰ ਲੈਣ ਜਦੋਂ ਮਰਜ਼ੀ। ਜੇ ਇਹਨਾਂ ਦਾ ਮਕਸਦ ਹੁੰਦਾ ਵੀ ਇਸ ਚੀਜ਼ ਨੂੰ ਹਾਈਲਾਈਟ ਕਰਨਾ, ਉਹ ਆਉਣ, ਆਪਣੀਆਂ ਟੀਮਾਂ ਲੈ ਕੇ ਆਉਣ, ਨਾਲ ਸਾਡਾ ਪਾਣੀ ਚੈੱਕ ਕਰ ਲੈਣ। ਪਰ ਇਹਨਾਂ ਲੋਕਾਂ ਦਾ ਕੰਮ ਆ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣਾ ਕੋਈ ਮੁਹਤਾਜ ਆਪਣਾ ਸਿੱਧਾ ਕਰਨਾ, ਜਾਂ ਡਾਈਂਗ ਇੰਡਸਟਰੀ ਨੂੰ ਬਲੈਕਮੇਲ ਕਰਕੇ ਤੋਂ ਪੈਸੇ ਲੈਣੇ, ਜਾਂ ਲੋਕਾਂ ਨੂੰ ਗੁੰਮਰਾਹ ਕਰਕੇ ਆਉਂਦੇ ਵਿਧਾਨ ਸਭਾ ਇਲੈਕਸ਼ਨ ਲੜਨਾ। ਹੋਰ ਇਹਨਾਂ ਦਾ ਕੋਈ ਮਕਸਦ ਨਹੀਂ। ਇੱਕ ਮੁੱਦਾ ਵਾ ਇਹਨਾਂ ਕੋਲ, ਜਿਹੜਾ ਕਿ ਮੁੱਦਾ ਹੈ ਨਹੀਂ। ਜਦੋਂ ਕਿ ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਇੱਥੇ ਅਨਟ੍ਰੀਟਡ ਪਾਣੀ ਪੈ ਰਿਹਾ। 18 ਪੁਆਇੰਟ ਇਸ ਤਰ੍ਹਾਂ ਦੇ ਆ ਜਿੱਥੇ ਅਨਟ੍ਰੀਟਡ ਪਾਣੀ ਪੈ ਰਿਹਾ। ਜਦੋਂ ਕੋਈ ਡਾਈਂਗ ਇੰਡਸਟਰੀ ਦੇ ਇੱਕ ਪਾਈਪਲਾਈਨ 'ਚ ਬੈਠੀ ਪਾਣੀ ਸਾਫ਼ ਕਰਕੇ ਪਾ ਰਹੀ ਹੈ, ਉਹਨਾਂ ਦਾ ਧਿਆਨ ਨਹੀਂ ਜਾ ਰਿਹਾ। ਡੇਅਰੀਆਂ ਦਾ ਪਾਣੀ ਅਨਟ੍ਰੀਟਡ, ਕੋਸ਼ਿਸ਼ ਕਰ ਰਹੀ ਹੈ ਸਰਕਾਰ ਕਿ ਉਹਨਾਂ ਲਈ ਵੀ ਟ੍ਰੀਟਮੈਂਟ ਪਲਾਂਟ ਲਾ ਕੇ ਪਾਣੀ ਸਾਫ਼ ਹੋਵੇ, ਪਰ ਅਜੇ ਤੱਕ ਉਹ ਕਾਮਯਾਬ ਨਹੀਂ ਹੋ ਸਕੇ। ਹੋ ਜਾਣਗੇ ਆਉਣ ਵਾਲੇ ਟਾਈਮ 'ਚ ਕਾਮਯਾਬ। ਉਹ ਅਨਟ੍ਰੀਟਡ ਪਾਣੀ ਜਿਹੜਾ ਬੁੱਢੇ ਨਾਲੇ 'ਚ ਜਾ ਰਿਹਾ ਡੇਅਰੀਆਂ ਦਾ, ਔਰ ਉਹ ਜਿਹੜਾ ਗੋਬਰ ਆ, ਉਹ ਜਦੋਂ ਗੋਬਰ ਦਰਿਆ 'ਚ ਜਾਂਦਾ ਔਰ ਉਹ ਪਾਣੀ 'ਚੋਂ ਜ਼ਿਆਦਾ ਰਹਿ ਜਾਂਦਾ, ਉਹ ਆਕਸੀਡੇਸ਼ਨ ਹੋ ਕੇ ਕਾਲਾ ਹੋ ਜਾਂਦਾ।
ਉਹਦੇ ਕਰਕੇ ਸਾਡੇ ਤੇ ਬਲੇਮ ਆ ਰਿਹਾ। ਅਸੀਂ ਤਾਂ ਮੈਂ ਵੀਡੀਓ ਵੀ ਤੁਹਾਨੂੰ ਵਿਖਾ ਦੂੰਗਾ, ਪਾਣੀ ਬਿਲਕੁਲ ਸਾਫ਼ ਆ। ਜੇ ਆਪਾਂ ਗੱਲ ਕਰੀਏ ਨਾ ਜਿਹੜੀ ਡਾਇੰਗ ਇੰਡਸਟਰੀ ਜਿੱਥੋਂ ਤੱਕ, ਉੱਥੋਂ ਤੱਕ ਪਾਣੀ ਬਿਲਕੁਲ ਚਿੱਟਾ ਹੋ ਕੇ ਜਾ ਰਿਹਾ ਤੇ ਅੱਗੇ ਜਾ ਕੇ ਪਾਣੀ ਕਾਲਾ ਹੋ ਰਿਹਾ, ਉਹ ਅਨਟ੍ਰੀਟਡ ਪਾਣੀ ਪੈ ਰਿਹਾ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਪਾਣੀ ਸਾਫ਼ ਆ ਰਿਹਾ ਕਿ ਲੇਕਿਨ ਸਾਡੇ ਉੱਤੇ ਬਲੇਮ ਲਗਾਇਆ ਜਾਂਦਾ।
100%, 120%, 200% ਸਾਡੇ ਤੇ ਬਲੇਮ ਲਾਇਆ ਜਾ ਰਿਹਾ।
ਕਿਤੇ ਕਿਤੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਤੇ ਨਾ ਕਿਤੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜਦੋਂ ਕਿ ਮੈਂ ਤਾਂ ਕਿਹਾ ਜੀ, ਇਹਨਾਂ ਦੋ ਹੀ ਮਕਸਦ ਆ, ਜਾਂ ਤਾਂ ਬਲੈਕਮੇਲ ਕਰਕੇ ਇੰਡਸਟਰੀ ਤੋਂ ਪੈਸੇ ਲੈਣੇ ਜਾਂ ਕੱਲ੍ਹ ਨੂੰ ਮੋਰਚਾ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇਲੈਕਸ਼ਨ ਲੜਨੇ। ਔਰ ਮੇਰੇ ਆਪਣੇ ਦੋਸਤ ਆ ਇਹਨਾਂ ਦੇ ਵਿੱਚ ਹੈਗੇ ਆ, ਅਸੀਂ ਗੱਲ ਕੀਤੀ ਮੇਰੇ ਦੋਸਤ ਨਾਲ ਵੀ ਤੁਸੀਂ ਇਹਦਾ ਹੱਲ ਦੱਸੋ, ਕਹਿੰਦੇ ਸਾਡੇ ਕੋਲ ਹੱਲ ਹੈਗਾ ਪਰ ਦੱਸਣਾ ਨਹੀਂ, ਸਰਕਾਰ ਹੱਲ ਕਰੇ। ਜੇ ਤੁਹਾਡੇ ਕੋਲ ਹੱਲ ਹੈਗਾ ਤੁਹਾਨੂੰ ਦੱਸੋ। ਤੁਸੀਂ ਇਹ ਗੱਲ ਕਹਿੰਦੇ ਸਾਡੇ ਕੋਲ ਹੱਲ ਹੈਗਾ ਪਰ ਅਸੀਂ ਦੱਸਣਾ ਨਹੀਂ, ਫਿਰ ਤੁਸੀਂ ਕੀ ਚਾਹੁੰਦੇ ਹੋ?
ਹਾਂ ਹਾਂ,
ਇਹਦਾ ਮਤਲਬ ਤੁਸੀਂ ਕੀ ਚਾਹੁੰਦੇ ਹੋ? ਇਹਦਾ ਮਤਲਬ ਤੁਸੀਂ ਇਸ ਮੁੱਦੇ ਨੂੰ ਭੜਕਾਉਣਾ ਚਾਹੁੰਦੇ ਹੋ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਬਲੈਕਮੇਲਰ ਵਿੱਚ ਨਾਲ ਰਲੇ ਹੋਏ ਨੇ, ਬਲੈਕਮੇਲਰ ਨਾਲ ਵਿੱਚ ਨਾਲ ਰਲੇ ਹੋਏ ਨੇ।
ਹਾਂਜੀ, ਬਲੈਕਮੇਲਰ ਬਿਲਕੁਲ ਨਾਲ ਆ, ਸਾਰੇ ਬਲੈਕਮੇਲ ਕਰ ਰਹੇ ਆ, ਬਸ ਹੋਰ ਕੀ ਹੈ।
ਹਾਂ, ਤੇ ਅੱਜ ਲੱਖਾ ਸਿਧਾਣਾ ਇੱਥੇ ਪਹੁੰਚੂਗਾ ਕਿ ਨਹੀਂ?
ਲੱਖਾ ਸਿਧਾਣਾ ਕਿੱਥੇ ਪਹੁੰਚ ਜੂਗਾ ਜੀ? ਲੱਖਾ ਸਿਧਾਣਾ ਉਹਦਾ ਕੰਮ ਸੀ ਲੋਕਾਂ ਨੂੰ ਗੁੰਮਰਾਹ ਕਰਨਾ, ਬੇਵਕੂਫ ਬਣਾਉਣਾ, ਉਹ ਬਣਾ ਲਿਆ। ਔਰ ਇਹ ਆਪਦੀ ਸਕਿਨ ਬਚਾਉਂਦੇ ਆ, ਇਹ ਲੋਕਾਂ ਨੂੰ ਵਰਤ ਕੇ ਆਪਣੀ ਸਕਿਨ ਬਚਾਉਂਦੇ ਆ। ਅੱਜ ਉਹ ਲੱਭਣਾ ਵੀ ਨਹੀਂ।
ਬਹੁਤ ਧੰਨਵਾਦ ਕਮਲ ਚੌਹਾਨ ਜੀ, ਤੁਸੀਂ ਆਪਣੇ ਦਿਲ ਦੇ ਬਲਬਲੇ ਦਿਖਾ ਕੇ ਇਹ ਧਿਰਾਂ ਜਿਹੜੀਆਂ ਸੋ ਕਾਲਡ ਸਾਡੇ ਕੋਲੋਂ
ਪੁਲਿਸ ਨੇ ਅਰੈਸਟ, ਲੋਕਾਂ ਨੂੰ ਕੱਲ੍ਹ ਦਾ ਹੀ ਕਹਿਣ ਲੱਗ ਗਿਆ ਮੈਨੂੰ ਪੁਲਿਸ ਨੇ ਅਰੈਸਟ ਕਰ ਲੈਣਾ ਜੀ, ਮੈਂ ਫੜਿਆ ਜਾਣਾ ਜੀ, ਪਰ ਤੁਸੀਂ ਪਹੁੰਚੋ। ਇਹ ਬਲੈਕਮੇਲਰ ਆਪਣੀ ਸਕਿਨ ਬਚਾਉਂਦੇ ਆ। ਇਹ ਨਹੀਂ ਗੱਲ ਵੀ ਆਪਣੇ ਆਪ ਨੂੰ ਬਚਾਉਣਾ ਨਹੀਂ ਚਾਹੁੰਦੇ, ਆਪਣੇ ਆਪ ਨੂੰ ਬਚਾਉਂਦੇ ਵੀ ਆ, ਪ੍ਰੋਟੈਕਟ ਕਰਦੇ ਆਪਣੇ ਆਪ ਨੂੰ, ਪਰ ਲੋਕਾਂ ਨੂੰ ਫਸਾਉਂਦੇ ਆ।
ਸਾਡੇ ਟੁਕੜਿਆਂ ਦੇ ਕਹਿ ਸਕਦੇ ਆ ਵੀ ਪਲਦੇ ਆ ਨਾ ਉਹ।